ਪ੍ਰਭਾਵ ਮਿਥਿਆ ਸੁਭਟ ਅਤੀ ਬਲਿਸ਼ਟ ਤੈ ਕਹਿ ਕਹਿਓ।
ਇਹ ਸਭ ਮਿੱਥਿਆ ਹੈ,
ਛਵੀ ਪ੍ਰਭਾਵ ਮਿਥਿਆ ਸੁਭਟ
ਮਿੱਥਿਆ ਕੀ ਹੈ? ਮਿੱਥਿਆ ਤਨ ਧਨ ਕੁਟੰਬ ਸਵਾਇਆ, ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ ਧਨ ਮਾਲ, ਮਿੱਥਿਆ ਕਾਮ ਕ੍ਰੋਧ ਵਿਕਰਾਲ।
ਮਮਤਾ ਮਾਇਆ ਮਾਲ ਵਿਕਰਾਲ।
ਬਸ ਮਿੱਥਿਆ ਦਾ ਹੀ ਪ੍ਰਚਾਰ ਹੈ। ਫਿਰ
ਬਿਨ ਬੁਝੇ ਮਿਥਿਆ ਸਭ ਪਾਏ।
ਫਿਰ ਬੁੱਝੇ ਮਿੱਥਿਆ ਸਭ ਹੈ। ਜਿਹੜੇ ਬੁੱਝ ਲਈ ਉਹ ਕਹਿੰਦੇ ਮਿੱਥਿਆ, ਇਹ ਕੀ ਕਰਦੇ ਨੇ? ਉਹ ਮਿੱਥਿਆ ਦਾ ਹੀ ਪ੍ਰਚਾਰ ਕਰਦੇ ਨੇ। ਅਕਾਲ ਤਖਤ ਤੋਂ, ਹੈੱਡ ਆਫਿਸ ਤੋਂ ਮਿੱਥਿਆ ਦਾ ਹੀ ਪ੍ਰਚਾਰ ਆ ਰਿਹਾ, ਮੱਕੇ ਤੋਂ ਕੁਫਰ ਦਾ ਹੀ ਪ੍ਰਚਾਰ ਆ ਰਿਹਾ। ਆ ਉੱਥੇ ਵੀ ਹੋ ਰਿਹਾ, ਅੱਜ ਸਾਡੇ ਘਰ ਹੋ ਰਿਹਾ। ਐ ਹੋ ਜਾਂਦਾ ਹੁੰਦਾ, ਉਹ ਕਹਿੰਦੇ ਨੇ ਦਸਮ ਪਾਤਸ਼ਾਹ। ਫਿਰ ਕੀ ਹੈ? ਜੇ ਥੱਲੇ ਵਾਲੇ ਮਿੱਥਿਆ ਪ੍ਰਚਾਰ ਕਰਦੇ ਨੇ, ਹੈੱਡ ਆਫਿਸ ਤੇ ਵੀ ਮਿੱਥਿਆ ਹੀ ਹੈ।
ਹਾਂ, ਰਥੰਬਰ
ਜੇ ਥੱਲੇ, ਜੇ ਹੈੱਡ ਆਫਿਸ ਤੇ ਠੀਕ ਹੋਵੇ, ਥੱਲੇ ਮਿੱਥਿਆ ਪ੍ਰਚਾਰ ਕਿਵੇਂ ਕਰ ਦੂ? ਜਦੇ ਸੱਦ ਲੈਣਗੇ, ਜਦੇ ਬੁਲਾ ਲੈਣਗੇ, ਕੀ ਕਰਦਾ ਹੈ, ਸ਼ਿਕਾਇਤ ਜਦੇ ਹੋ ਜੂਗੀ। ਜੇ ਉੱਤੇ ਮਿੱਥਿਆ ਦਾ ਪ੍ਰਚਾਰ ਹੈ, ਥੱਲੇ ਤਾਂ ਹੋਊਗਾ। ਜੇ ਰਾਜਾ ਕਰਪਟ ਹੈ, ਕਰਪਸ਼ਨ ਥੱਲੇ ਤਾਂ ਹੋਊਗੀ।
Yes, sir.
ਜਥਾ ਰਾਜਾ ਤਥਾ ਪ੍ਰਜਾ।
ਤਥਾ ਪ੍ਰਜਾ
ਰਥੰਬਰ ਹੈ ਜਿਹੜਾ ਰਥ ਦੇ ਉੱਤੇ ਜਿਹੜਾ ਜਿਹਦੀ ਛਤਰ ਛਾਇਆ ਹੈ, ਪ੍ਰਚਾਰਕਾਂ ਦੇ ਉੱਤੇ ਜਿਹਦੀ ਛਤਰ ਛਾਇਆ ਹੈ, ਉਹ ਆਪ ਇਹ ਕੰਮ ਕਰ ਰਿਹਾ।
ਛਤਰ ਹੈ, ਉਹ ਵੀ ਅਸਰ, ਉਹ ਵੀ ਅਸਰ ਤਸੇਤ ਹੈ।
ਅਸਲ 'ਚ ਥੱਲੇ ਪ੍ਰਚਾਰ ਤਾਂ ਇਹ ਜਿਹਾ ਹੋ ਰਿਹਾ। ਇਦਾਂ ਹੀ ਹੁੰਦਾ ਧਰਮ ਕੋਈ ਹੋਵੇ। ਇੱਥੇ ਆਇਆ ਧਰਮ ਫੇਲ ਹੋ ਗਿਆ। ਸੱਚਾ ਧਰਮ ਵੀ ਇੱਥੇ ਫੇਲ ਹੋ ਜਾਂਦਾ ਆ ਕੇ। ਝੂਠਾ ਤਾਂ ਚਲੋ ਇਹ ਰਾਹ ਚੱਲਦਾ ਹੀ ਨਹੀਂ ਹੁੰਦਾ, ਉਹ ਤਾਂ ਪਹਿਲਾਂ ਦੇ ਫੇਲ ਹੁੰਦਾ। ਜਿਹੜਾ ਸੱਚਾ ਧਰਮ ਆ, ਉਹ ਵੀ ਇੱਥੇ ਆ ਕੇ ਫੇਲ ਹੋ ਜਾਂਦਾ। ਉਹ ਤਾਂ ਉਹ ਹੈ ਬਈ ਚਾਰ ਸਲਾਈਆਂ ਸਵਾਟਰ ਬੁਣ ਲਿਆ, ਚਾਰੇ ਉਧੇੜ ਲਈਆਂ, ਚਾਰ ਫੇਰ ਬੁਣ ਲਿਆ, ਫਿਰ ਉਧੇੜ ਲਈਆਂ। ਉਹ ਤਾਂ ਇਹ ਗੱਲ ਹੈ।